ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਸ ਪਰਿਸਮਾ ਤੇ ਕੀ ਪੂਰਾ ਮਾਮਲਾ ਹੈ ਜੀ ਹਾਂਜੀ ਤਾਂ ਬੇਸਿਕਲੀ ਜਿਹੜਾ ਹੈਗਾ ਜੀ ਐਸਐਸਪੀ ਸਾਹਿਬ ਦੇ ਵੱਲੋਂ ਅਤੇ ਐਸਪੀ ਰੂਰਲ ਸਾਹਿਬ ਦੇ ਵੱਲੋਂ ਜਿਹੜਾ ਆਪਾਂ ਸਨੇਚਿੰਗ ਦੀਆਂ ਵਾਰਦਾਤਾਂ ਤੇ ਚੋਰੀ ਦੀਆਂ ਜੋ ਵਾਰਦਾਤਾਂ ਇਲਾਕੇ ਦੇ ਵਿੱਚ ਹੋ ਰਹੀਆਂ ਨੇ ਜਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਠੱਲ ਪਾਉਣ ਦੇ ਲਈ ਸਮੇਂ-ਸਮੇਂ ਤੇ ਜਿਹੜੀ ਹੈਗੀ ਹੈ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤਾਂ ਇਸੇ ਜਿਹੜੀ ਹੈਗੀ ਮੁਹਿੰਮ ਦੇ ਤਹਿਤ ਸਾਡੇ ਸਿਟੀ ਕੋਰਾਲੀ ਥਾਣੇ ਵੱਲੋਂ ਇਨਸਪੈਕਟਰ ਸਾਹਿਬ ਵੱਲੋਂ ਇਹਦੇ ਤੇ ਇੱਕ ਜਿਹੜਾ ਹੈਗਾ 75 ਨੰਬਰ ਐਫ ਆਈ ਆਰ ਦਿੱਤੀ ਗਈ ਸੀਗੀ ਇਹ ਜਿਹੜੀ 75 ਨੰਬਰ ਐਫ ਆਈ ਆਰ ਸੀਗੀ ਇਹ ਸਨੇਚਿੰਗ ਦੀ ਸੀਗੀ ਕਿ ਲੇਡੀ ਦੇ ਕੰਨ ਚੋਂ ਇੱਕ ਵਾਲੀ ਖੋ ਕੇ ਬੰਦਾ ਜਿਹੜਾ ਹੈਗਾ ਮੋਟਰਸਾਈਕਲ ਭਜਾ ਕੇ ਲੈ ਗਿਆ ਸੀਗਾ ਜਿਹਦਾ ਪਲਸਰ ਮੋਟਰਸਾਈਕਲ ਸੀਗਾ ਤੇ ਉਹਦੀ ਅਸੀਂ ਭਾਲ ਕਰਦੇ ਰਹੇ ਸਾਨੂੰ ਨੰਬਰ ਵੀ ਟਰੇਸ ਹੋ ਗਿਆ ਸੀ ਉਹਦਾ ਉਸ ਦੇ ਤਹਿਤ ਬਾਅਦ ਦੇ ਵਿੱਚ ਉਹਨੂੰ ਨਾਮਿਨੇਟ ਕੀਤਾ ਗਿਆ ਜਿਹਦਾ ਨਾਮ ਸਤਵਿੰਦਰ ਸਿੰਘ ਹੈਗਾ ਪੁੱਤਰ ਦیدار ਸਿੰਘ ਵਾਸੀ ਸ਼ਾਹਪੁਰ ਦਾ ਇਹ ਤੇ ਇਹ ਮੁੰਡਾ ਜਿਹੜਾ ਹੈਗਾ ਇਹਦਾ ਆਦਤ ਸੀ ਕਿ ਇਹ ਇਹਨੇ ਕਈ ਹੋਰ ਵਾਰ ਦਾ ਤੁਹਾਨੂੰ ਵੀ ਇੰਜਾਮ ਦਿੱਤਾ ਹੈ। ਤੋਂ ਇਹਦੇ ਪਿੱਤੇ ਪਹਿਲਾਂ ਵੀ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ ਜਿਹੜਾ ਹੈਗਾ 53 ਨੰਬਰ ਮੁਕੱਦਮਾ ਸਨੇਚਿੰਗ ਦਾ ਹੀ ਜਿਹੜਾ ਹੈਗਾ ਇਹ सदर ਮੋਰੰਡੇ ਵੀ ਦਰਜ ਹੈ ਜਿਹਦੇ ਵਿੱਚੋਂ ਇਹ ਪਗੌੜਾ ਹੀ ਹੈ ਜਿਹੱਚ ਫੜਿਆ ਨਹੀਂ ਗਿਆ ਸੀ ਅਜੇ ਤੱਕ। ਇਸ ਤੋਂ ਇਲਾਵਾ ਇਹ ਪੀਓ ਵੀ ਹੈਗਾ ਇੱਕ 149 ਨੰਬਰ ਮੁਕੱਦਮਾ 2017 ਦੇ ਵਿੱਚ ਸਿਟੀ ਖਰੜ ਦੇ ਵਿੱਚ ਹੋਇਆ ਸੀਗਾ ਜਿਹਦੇ ਵਿੱਚ ਇਹ ਕੋਰਟ ਦਾ ਪੀਓ ਹੈ 304 ਦੇ ਮਕਦਮੇ ਦੇ ਵਿੱਚ ਸੋ ਇਹ ਕਾਫੀ ਜਿਹੜਾ ਹੈਗਾ ਨਟੋਰੀਅਸ ਜਿਹੜਾ ਹੈਗਾ ਬੰਦਾ ਸੀਗਾ ਇਹ ਤੇ ਇਹ ਵਾਰਦਾਤਾਂ ਨੂੰ ਵੀ ਅੰਜਾਮ ਦੇ ਰਿਹਾ ਸੀਗਾ ਤੇ ਆਪਣੇ ਟਿਕਾਣੇ ਤੇ ਵੀ ਨਹੀਂ ਜਾਂਦਾ ਸੀ ਭੱਜਿਆ ਹੋਇਆ ਸੀ ਉੱਥੋਂ ਪਰ ਇਹਨੂੰ ਕਵਰ ਕੀਤਾ ਗਿਆ ਤਾਂ ਇਸ ਕਵਰ ਇਹਨੂੰ ਕਵਰ ਕਰਨ ਦੇ ਨਾਲ ਨਾਲ ਹੀ ਅਸੀਂ ਜਿਹੜੇ ਹੈਗੇ ਇਹਦੇ ਨਾਲ ਦੋ ਹੋਰ ਸਾਥੀ ਫੜੇ ਨੇ ਜਿਨ੍ਹਾਂ ਦੇ ਵਿੱਚੋਂ ਗੁਰਿੰਦਰਪਾਲ ਸਿੰਘ ਉਰਫ ਬਿੰਨੀ ਹੈ ਇੱਕ ਕੋਰਾਲੀ ਦਾ ਤੇ ਇੱਕ ਸੁਰਿੰਦਰ ਕੁਮਾਰ ਹੈਗਾ ਇਹ ਵੀ ਕੋਰਾਲੀ ਦਾ ਤੋ ਇਹ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਜਿਹੜੇ ਅੱਗੇ ਵਾਲੀਆਂ ਲੈ ਕੇ ਅੱਗੇ ਵਾਲੀਆਂ ਵੇਚਦਾ ਵੇਚ ਕੇ ਆਪਣੇ ਪੈਸੇ ਇਹੋ ਤੋਂ ਲੈਂਦਾ ਸੀਗਾ ਇਹ ਉਸ ਗ੍ਰੋਹ ਦੇ ਵਿੱਚ ਇਹ ਤਿੰਨ ਬੰਦੇ ਸਾਹਮਣੇ ਆਏ ਨੇ ਇਹਦੇ ਨਾਲ ਹੀ ਸਾਡੀਆਂ ਦੋ ਵਾਰਦਾਤਾਂ ਹੋਰ ਵੀ ਜਿਹੜੀਆਂ ਹੈਗੀਆਂ ਟਰੇਸ ਹੋ ਗਈਆਂ ਨੇ ਇੱਕ 36 ਨੰਬਰ ਮੁਕੱਦਮਾ ਸਦਰ ਕੁਰਾਲੀ ਦੇ ਵਿੱਚ ਦਰਜ ਕੀਤਾ ਸੀਗਾ ਇੱਕ 70 ਨੰਬਰ ਮੁਕੱਦਮਾ ਇਸੇ ਸਾਲ ਦਾ ਹੀ ਜਿਹੜਾ ਹੈਗਾ ਇਹ ਥਾਣਾ ਮਾਜਰੀ ਦੇ ਵਿੱਚ ਦਰਜ ਕੀਤਾ ਸੀਗਾ ਤੋ ਤਿੰਨ ਤਾਂ ਵਾਰਦਾਤਾਂ ਸਾਡੇ ਸਬਡਿਵੀਜ਼ਨ ਦੀਆਂ ਹੀ ਅਸੀਂ ਜਿਹੜੀਆਂ ਟਰੇਸ ਕੀਤੀਆਂ ਤੇ ਇਹ ਦੋਸ਼ੀ ਜਿਹੜਾ ਹੈਗਾ ਮੁਰੰਡੇ ਦਾ ਵੀ ਸੀਗਾ ਤੇ ਪੀਓ ਸਿਟੀ ਖਰੜ ਦਾ ਸੀਗਾ ਤੋ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਅਸੀਂ ਕਵਰ ਕੀਤਾ ਇਹਦੇ ਕੋਲੋਂ ਤਿੰਨ ਸੋਨੇ ਦੀਆਂ ਵਾਲੀਆਂ ਜਿਹੜੀਆਂ ਹੈਗੀਆਂ ਇਹਨਾਂ ਸਾਰਿਆਂ ਵੱਲੋਂ ਸਾਨੂੰ ਜਿਹੜੀਆਂ ਬਰਾਮਦ ਹੋਈਆਂ ਨੇ ਇੱਕ ਜਿਹੜਾ ਮੋਟਰਸਾਈਕਲ ਸੀਗਾ ਜਿਹਦੇ ਉੱਪਰ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਪਲਸਰ ਮੋਟਰਸਾਈਕਲ ਉਹ ਵਾਰਦਾਤ ਦੇ ਵਿੱਚ ਵਰਤੇ ਮੋਟਰਸਾਈਕਲ ਵੀ ਅਸੀਂ ਜਿਹੜਾ ਹੈਗਾ ਕਾਬੂ ਕਰਤਾ ਹੈ ਸਰ ਇਹ ਕੈਕੈਟਰੀ ਪਾਸੇ ਸਰਦਾਰ ਜੀ ਤੁਸੀਂ ਨਹੀਂ ਚਲਿਹੜੇ ਕਾਫੀ ਸਨੇਚਿੰਗ ਹੁੰਦਾ ਨੇ ਇਸ ਪਾਸੇ ਤੇ ਵੀ ਮਮਾ ਸੋਲਦੇ ਜਿਹੜੀ ਹਜੇ ਤੱਕ ਗੱਲ ਆਈ ਹੈ ਜੀ ਇਹ ਬੰਦਿਆ ਜਿਹੜਾ ਹੈਗਾ ਇਧਰੋਂ ਸਿੰਘਪੁਰਾ ਰੋਡ ਹੋ ਗਈ ਜਿਹੜੀ ਇਧਰ ਟੂਵਰਡਸ ਬੱਦੀ ਰੋਡ ਹੈਗੀ ਹੈ ਇਹ ਸੜਕ ਦੇ ਉੱਤੇ ਜਿਹੜਾ ਇਹ ਐਕਟਿਵ ਸੀਗਾ ਉੱਥੇ ਇਹ ਜ਼ਿਆਦਾਤਰ ਇਹਨੇ ਵਾਰਦਾਤਾਂ ਨੂੰ ਇੰਜਾਮ ਦਿੱਤਾ ਹੈਗਾ ਬਾਕੀ ਅਸੀਂ ਤਾਂ ਤਫਤੀਸ਼ ਕਰ ਰਹੇ ਹਾਂ ਹਜੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਕੋਲ ਤਿੰਨ ਵਾਰਦਾਤਾਂ ਟਰੇਸ ਤੇ ਇੱਕ ਚੌਥੀ ਵਾਰਦਾਤ ਚ ਵੈਸੇ ਭੱਜਿਆ ਹੋਇਆ ਸੀਗਾ ਤੇ ਪੰਜਵੀਂ ਦੇ ਵਿੱਚ ਪੀਓ ਸੀਗਾ ਇਹ ਚੀਜ਼ਾਂ ਐਜ਼ ਆਫ ਨਾਓ ਸਾਨੂੰ ਕਲੀਅਰ ਹੋ ਚੁੱਕੀਆਂ ਨੇ ਬਾਕੀ ਅਸੀਂ ਹੋਰ ਥਾਣਿਆਂ ਨੂੰ ਵੀ ਇਨਟੀਮੇਸ਼ਨ ਦਿੱਤੀ ਹੈ ਤੇ ਜਿੱਥੋਂ ਕੋਈ ਸਾਨੂੰ ਸੰਪਰਕ ਹੁੰਦਾ ਹੈ ਤਾਂ ਉਹਦੇ ਸਬੰਧ ਦੇ ਵਿੱਚ ਹੋਰ ਵੀ ਨਵੀਆਂ ਗੱਲਾਂ ਸਾਹਮਣੇ ਆ ਸਕਦੀਆਂ ਨੇ ਉਹਨਾਂ ਦੇ ਦੋ ਦੋ ਸ਼ਿਓਰ ਨੇ ਉਹਨਾਂ ਦੀ ਕਿਸ ਤਰ੍ਹਾਂ ਦਾ ਰਿਕਾਰਡ ਹੈ ਉਹਨਾਂ ਦਾ ਜੇ ਤਾਂ ਗੱਲ ਕੀਤੀ ਜਾਵੇ ਉਹ ਵੀ ਪਹਿਲਾਂ ਹੀ ਉਹਨਾਂ ਦਾ ਕੋਈ ਸਾਬਕਾ ਰਿਕਾਰਡ ਹੈ ਜੇ ਸਾਨੂੰ ਮਿਲਿਆ ਨਹੀਂ ਹੈਗਾ ਜੀ ਉਹਦੇ ਵਿੱਚ ਕੋਈ ਸਾਬਕਾ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਬਟ ਹਾਂ ਇਹ ਬੰਦੇ ਜਿਹੜੇ ਹੈਗੇ ਨੇ ਇਹਦੇ ਨਾਲ ਸ਼ਾਮਲ ਸੀਗੇ ਤਰੀ ਇਹ ਮੰਦਰੀ ਕੰਮ ਵੀ ਕਰਦੇ ਸੀ ਕੰਪਨੀ ਫਾਈਟ ਦੀ ਡਰਾਈਵਰ ਵਗੈਰਾ ਦਾ ਕੰਮ ਕਰਦਾ ਸੀਗਾ ਜੀ ਇਹ ਠੀਕ ਹੈ ਤੇ ਵਿੱਚ ਦੀ ਹੁਣ ਆ ਜਿਹੜਾ ਹੈਗਾ ਇਧਰਲੇ ਪਾਸੇ ਨੂੰ ਆਇਆ ਬੜੇ ਜਿਹੀਆਂ ਵਿੱਚ ਕਿਸ ਤਰ੍ਹਾਂ ਕਿਹਦੀ ਸੀ ਨਾਰਮਲ ਹੈ ਜੀ ਇੱਕ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਇੱਕ ਨੇ ਤਾਂ ਡਿਪਲੋਮਾ ਵੀ ਕੀਤਾ ਹੋਇਆ ਠੀਕ ਹੈ ਇੱਕ ਜਿਹੜਾ ਸੁਰਿੰਦਰ ਕੁਮਾਰ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ ਇਹ ਜੁਐਲਰ ਸ਼ਾਪ ਹੈ ਦੀ ਇਹਨੂੰ ਵੇਚਦੇ ਸੀਗੇ ਕੋਰਾਲੀ ਦੇ ਵਿੱਚ ਇਹਨੂੰ ਜਿਹੜੀ ਹੈਗੀ ਆ ਵਾਲੀ ਵੇਚਦਾ ਹੁੰਦਾ ਸੀਗਾ ਤਾਂ ਹਾਂਜੀ ਇਹ ਹਾਂਜੀ ਅਰੈਸਟ ਕਰ ਲਿਆ ਜੁਵੈਲਰ ਹੈ ਜੀ اچھا ਜਿਹੜਾ ਸੁਰਿੰਦਰ ਕੁਮਾਰ ਹੈ ਇਹ ਜੁਵੈਲਰ ਹੈ ਜਿਹਨੂੰ ਅਗੇ ਵਾਲੀ ਵਿੱਚ ਹੀ ਸੀਗੀ ਤੇ ਇਹ ਜਿਹੜਾ ਸਤਵਿੰਦਰ ਹੈ ਇਸ ਨੇਚਰ ਸੀਗਾ ਤੇ ਇਹ ਰਲ ਕੇ ਗੁਰਿੰਦਰ ਨਾਲ ਕੰਮ ਕਰਦਾ ਸੀਗਾ ਕਿੰਨੀ ਕਿ ਦਿਨ ਕਰ ਰਹੇ ਵੈਸੇ ਇਹ ਦੇਖੋ ਜੀ ਜਿਵੇਂ ਪਿਛਲਾ ਮੁਕੱਦਮਾ ਹੈਗਾ ਇਹਦੇ ਤੇ ਉਹ ਹੈਗਾ 2023 ਦਾ ਜਿਹਦੇ ਵਿੱਚ ਮਤਲਬ ਉਹ ਤੋਂ ਪਹਿਲਾਂ 17 ਦਾ ਮੁਕੱਦਮਾ ਤੇ 304 ਦਾ ਮੁਕੱਦਮਾ ਹੈ ਤਾਂ ਵਿੱਚ ਦੀ ਜੇਲ ਵੀ ਰੱਖਿਆ ਹੈ ਇਹ ਉਸ ਤੋਂ ਬਾਅਦ ਜਦੋਂ ਆਇਆ ਤਾਂ ਹੌਲੀ ਹੌਲੀ ਉਸ ਤੋਂ ਬਾਅਦ ਫੇਰ ਸਰਗਰਮ ਹੋ ਗਿਆ ਸੀ ਇਹੇ ਸਾਲ ਦੇ ਵਿੱਚ ਹੁਣ ਕੁਝ ਸਮਾਂ ਪਹਿਲਾਂ ਤੋਂ ਸਰਗਰਮ ਹੋਇਆ ਵੇ ਜੋ ਹੋਰ ਕਰੋ ਦੇ ਮੈਂਬਰ ਦੇ ਤੁਸੀਂ ਲੱਗਦੇ ਹੀ ਆ ਹਜੇ ਤੱਕ ਜਿਹੜਾ ਸਾਡੇ ਸਾਹਮਣੇ ਚੀਜ਼ ਆਈ ਹੈ ਜੀ ਇਹ ਇਕੱਲਾ ਹੀ ਸਨੇਚਿੰਗ ਦੀ ਵਾਰਦਾਤਾਂ ਨੂੰ ਨਾਲ ਆ ਗੁਰਿੰਦਰ ਦੇ ਅੰਜਾਮ ਹੁੰਦਾ ਸੀਗਾ ਅੱਗੇ ਵਿੱਚ ਐ ਨੇ ਸੁਰਿੰਦਰ ਨੂੰ ਹੈ ਜੁਐਲਰ ਨੂੰ ਤਾਂ ਆਪਾਂ ਇਹਦੇ ਚ ਤਿੰਨ ਨੂੰ ਹੀ ਕਵਰ ਕਰ ਲੈਣੇ ਸਨ ਜੀ ਕਿ ਕਿਹਾ ਉਹ ਜਨਮੇ ਕੀਤਾ ਸੀ ਉਹਨਾਂ ਵਿਅਕਤੀਆਂ ਨੇ ਕੋਈ ਵਾਰ ਵੀ ਕੀਤੀ ਇਹਨਾਂ ਨੇ ਦੇਖੋ ਜੀ ਆਏ ਆ ਜੀ ਜਦੋਂ ਵਾਲੀ ਖੋਦੇ ਆ ਤਾਂ ਉਦੋਂ ਬੰਦੇ ਤੇ ਹਾਰਟ ਤਾਂ ਹੁੰਦਾ ਹੀ ਆ ਲੇਡੀ ਦੇ ਉਹਦੇ ਕੰਨ ਦੇ ਵਿੱਚ ਉੱਥੇ ਆਉਂਦੀ ਆ ਬਟ ਕੋਈ ਹਜੇ ਤੱਕ ਕੋਈ ਹੋਰ ਵਾਰਦਾਤ ਨਹੀਂ ਸਾਹਮਣੇ ਆਈ ਹੈਗੀ ਇਹਦੇ ਚ ਇਹੀ ਹੈ ਵੀ ਚਪਟਾ ਮਾਰ ਕੇ ਵਾਲੀਆਂ ਖੋਣ ਦਾ ਇਹਦਾ ਕਮੋਟਰਸਾਈਕਲ ਦੇ ਉੱਤੇ ਆਉਂਦਾ ਸੀਗਾ ਤੇ ਉਹ ਭਜਾ ਕੇ ਲੈ ਜਾਂਦੇ ਸੀ ਜੇਕਰ ਗੱਲ ਕੀਤੀ ਜਾਂਦਾ ਜਿਹੜਾ ਥੋੜੀ ਦਾ ਸਮਾਨ ਜਿਵੇਂ ਸਿਆਰ ਤੁਸੀਂ ਹਰਾਸਤੇ ਵਿੱਚ ਲਿਆਏ ਬਾਕੀ ਹੋਰ ਵੀ ਵਾਰਦਾਤਾਂ ਜਿਵੇਂ ਲੋਹੇ ਦਾ ਸਮਾਨ ਲੋਕ ਚੋਰੀ ਕਰਦੇ ਨੇ ਛੋਟ ਚੋਰੀ ਕਰਦੇ ਨੇ ਉਹ ਵੀ ਕੀਤਾ ਪ੍ਰੋਗਰਾਮ ਕਿਤੇ ਨਾ ਕਿਤੇ ਹੁੰਦੀ ਹੈ ਕਨੇ ਉਹ ਨਾ ਵੱਧ ਨਹੀਂ ਧਿਆਨ ਲੱਗਿਆ ਵੀ ਕਵਾੜੀ ਵਗੈਰਾ ਆਏ ਆਂ ਜੀ ਮੈਂ ਤਾਂ ਦੋ ਦਿਨ ਪਹਿਲਾਂ ਹੀ ਜੁਆਇਨ ਕੀਤਾ ਸੀ ਦੋ ਦਿਨ ਪਹਿਲਾਂ ਹੁਣ ਅੱਗੇ ਇਹਦੇ ਤੇ ਧਿਆਨ ਵਾਗਿਆ ਤੇ ਅਜੇ ਅਸੀਂ ਬਾਕੀਆਂ ਦੇ ਉੱਤੇ ਵੀ ਲੈ ਕੇ ਜਾਵਾਂਗੇ ਜੀ ਜਿਵੇਂ ਜਿਵੇਂ ਕ੍ਰਾਈਮ ਅੱਗੇ ਕਰਾਂਗੇ ਹਾਂ ਜੀ ਮੋਟਰਸਾਈਕਲ ਬ੍ਰਾਹਮਦੋਗੇ ਜਿੱਥੇ ਵਾਰਦਾਤ ਕੀਤੀ ਸੀ ਉਹ ਬ੍ਰਾਹਮਦੋਗੇ ਜੀ ਵਾਲੀ ਜਿਹੜੀ ਖੋਈ ਸੀਗੀ ਉਹ ਬ੍ਰਾਹਮਦੋਗੇ ਅੱਛਾ ਕੀ ਲੋਕਮ ਕੀ ਕੀਤਾ ਤੁਸੀਂ ਨਵਾਂ ਜੁਆਇਨ ਕੀਤਾ ਜੀ ਕਿਉਂਕਿ ਬਹੁਤ ਲੋੜ ਹੈ ਜੀ ਤੁਸੀਂ ਪਹਿਲਾਂ ਵੀ ਕਹਿੰਦੇ ਸੀ ਕਰਤਾ ਸਾਡੀ ਲੋੜ ਹੈ ਕਿਥੇ ਕੋਸਮੀਏ ਪਰ ਜਗਾ ਬਹੁਤ ਸ ਲੋਕਾਂ ਨੂੰ ਫੇਰ ਮੋੜ ਤੋਂ ਹੀ ਅਪੀਲ ਹੈ ਜੀ ਵੀ ਦੇਖੋ ਜਦੋਂ ਕੋਈ ਚੀਜ਼ ਤੁਹਾਨੂੰ ਪਤਾ ਲੱਗਦੀ ਹੈ ਆਪਾਂ ਨੂੰ ਦੇਖੋ ਮਹੱਲੇ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਵਾਰਡ ਦੇ ਵਿੱਚ ਆਸੇ ਪਾਸੇ ਪਤਾ ਹੀ ਹੁੰਦਾ ਹੈ ਵੀ ਇਹ ਬੰਦਾ ਜਿਹੜੀ ਹੈਗੀ ਚੰਗੀ ਸ਼ੋਰਤ ਨਹੀਂ ਰੱਖਦਾ ਇਹ ਬੰਦਾ ਮਾੜੇ ਕੰਮਾਂ ਦੇ ਵਿੱਚ ਪਿਆ ਹੋਇਆ ਹੈ ਤੋ ਇਹੋ ਜਿਹੇ ਬੰਦੇ ਬਾਰੇ ਜੇ ਸਾਨੂੰ ਤੁਸੀਂ ਇਤਲਾਹ ਦਿਓਗੇ ਥਾਣੇ ਦੇ ਵਿੱਚ ਜਾਂ ਮੇਰੇ ਦਫਤਰ ਦੇ ਵਿੱਚ ਇਤਲਾਹ ਹੋਊਗੀ ਅਸੀਂ ਉਹਨੂੰ ਵੈਰੀਫਾਈ ਕਰ ਲਾਂਗੇ ਬਹੁਤ ਵਾਰ ਚੀਜ਼ਾਂ ਐਂਟਰੀਸ ਰਹਿ ਜਾਂਦੀਆਂ ਨੇ ਜਿਹੜੀਆਂ ਨਵੀਂ ਟਰੈਕ ਹੁੰਦੀਆਂ ਤੇ ਥੋੜੀ ਜਿਹੜੀ ਇਹ ਇਨਪੁਟ ਹੈ ਜੇ ਅਸੀਂ ਉਹਦੇ ਤੋਂ ਬੰਦੇ ਨਾਲ ਤਸਦੀ ਤੋਂ ਪੁੱਛ ਕੇ ਚੋ ਹੋ ਗਈ ਤਾਂ ਹੋ ਸਕਦਾ ਹੈ ਕਿ ਉਹਦੇ ਵਿੱਚੋਂ ਕਈ ਵਾਰ ਦਾਤਾ ਜਿਹੜੀਆਂ ਐਂਟਰੀਸ ਰਹਿ ਜਾਂਦੀਆਂ ਨੇ ਉਹ ਉਹ ਟਰੇਸ ਹੋ ਜਾਣ ਜਾਂ ਫਿਰ ਜਿਹੜੀਆਂ ਨਵੀਆਂ ਵਾਰਦਾਤਾ ਉਹਨਾਂ ਨੇ ਕਰਨੀਆਂ ਨੇ ਉਹਨਾਂ ਨੂੰ ਠੱਲ ਪੈ ਜੇ ਤੋ ਇਹਦੇ ਵਿੱਚ ਪਬਲਿਕ ਪਾਰਟਿਸਪੀਸ਼ਨ ਦੀ ਸਾਨੂੰ ਬੜੀ ਐਕਟਿਵ ਪਾਰਟਿਸਪੀਸ਼ਨ ਦੀ ਲੋੜ ਹੈਗੀ ਹੈ ਕਿ ਕਮਿਊਨਿਟੀ ਪੁਲਿਸਿੰਗ ਦੇ ਤੌਰ ਦੇ ਉੱਤੇ ਲੋਕ ਅੱਗੇ ਆਉਣ ਉਹ ਆਪਣੀ ਜ਼ਿੰਮੇਵਾਰੀ ਸਮਝਣ ਕਿ ਇਹ ਜਿਹੜਾ ਹੈਗਾ ਅਸੀਂ ਰਲ ਕੇ ਪੁਲਿਸ ਨੂੰ ਇਤਲਾਹ ਦਈਏ ਤੇ ਉਹਦੇ ਬੇਸਿਸ ਦੇ ਉੱਤੇ ਆਪਾਂ ਹੋਰ ਸੁਖਾਵਾਂ ਮਾਹੌਲ ਬਣਾਈਏ ਹੁਣ ਕਾਰਵਾਈ ਕਿਹੋ ਜੀ ਕੀਤੀ ਜਾ ਰਹੀ ਹੈ ਇਸ ਮਾਮਲੇ ਤੇ ਐਫ ਆਈ ਆਰ ਦਰਜ ਹੈ ਜੀ ਤੇ ਅਰੈਸਟ ਪੈ ਗਈ ਹੈ ਜੀ ਕਿਹੜੀ ਧਰਾਵਾਂ ਲੰਦੀ ਹੈ ਇਹਦੇ ਜੀ ਸਨੇਚਿੰਗ ਦਾ ਮੁਕਦਮਾ 304 ਜਿਹੜਾ ਹੈਗਾ ਬੀ ਐਨ ਐਸ ਦੇ ਅੰਡਰ ਦਰਜ ਕੀਤਾ ਹੈ ਜੀ 304 2 ਦੇ ਵਿੱਚ ਠੀਕ ਹੈ ਜੀ ਜੀ